ਕਿ ਵਾਤਾਵਰਨ ਨੂੰ ਸੁਰੱਖਿਅਤ ਰੱਖਣਾ ਔਰ ਵਾਤਾਵਰਨ ਨੂੰ ਵਧੀਆ ਬਣਾਉਣਾ ਬੰਦੇ ਦੇ ਆਪਦੇ ਹੱਥ 'ਚ ਹੁੰਦਾ ਹੈ। ਜਿਵੇਂ ਕਿ ਗੱਲਬਾਤ ਕੀਤੀ ਜਾਂਦੀ ਹੈ ਕਿ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਲੋਕ ਬਹੁਤ ਹੀ ਪਰੇਸ਼ਾਨ ਨੇ। ਗੱਲਾਂ ਬਾਤ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ ਤਸਵੀਰ ਕਿ ਕਿਵੇਂ ਕੁਦਰਤ ਤੋਂ ਕੁਝ ਸਿੱਖਿਆ ਜਾਵੇ, ਕਿ ਜਿਵੇਂ ਪੇੜ ਪੌਦੇ ਨੇ, ਬੂਟੇ ਨੇ, ਫੁੱਲ ਨੇ, ਹਰੇਕ ਬੰਦੇ ਨੂੰ ਖੁਸ਼ੀ ਦਿੰਦੇ ਨੇ ਔਰ ਬਹੁਤ ਕੁਛ ਕੁਦਰਤ ਤੋਂ ਮਿਲਦਾ ਹੈ। ਜਿਵੇਂ ਕਿ ਤੁਹਾਨੂੰ ਦਿਖਾਵਾਂਗੇ ਪਾਰਕ ਦੇ ਵਿੱਚ ਕੁਦਰਤ ਨੇ ਕਿੰਨੇ ਕਿੰਨੇ ਸੋਹਣੇ ਸਾਨੂੰ ਦਾਤਾਂ ਵੰਡੀਆਂ ਨੇ, ਲੇਕਿਨ ਇੱਕ ਪਰਮਾਤਮਾ ਨੇ ਬੁੱਧੀ ਜੋ ਦਿੱਤੀ ਹੈ, ਉਹ ਸਿਰਫ ਇਨਸਾਨ ਨੂੰ ਦਿੱਤੀ ਹੈ। ਪਰ ਇਹ ਇਨਸਾਨ ਅੱਜ ਇੱਦਾਂ ਦਾ ਅਹਿਸਾਨ ਫਰਾਮੋਸ਼ ਹੋ ਗਿਆ ਹੈ ਕਿ ਕੁਦਰਤ ਦਾ ਕੋਈ ਡਰ ਨਹੀਂ ਹੈ। ਅੱਜ ਕੱਲ੍ਹ ਦੇਖੋ ਤੁਸੀਂ, ਇੰਨੇ ਜੀ ਟੀ ਰੋਡ ਦੇ ਉੱਤੇ ਦਰਖਤ ਲੱਗੇ ਹੁੰਦੇ ਸੀ, ਕੁਦਰਤ ਨਾਲ ਖਿਲਵਾੜ ਹੋ ਰਿਹਾ ਹੈ, ਸਾਰੇ ਖਤਮ ਹੋ ਗਏ ਨੇ। ਔਰ ਜੋ ਅਸੀਂ ਅੱਜ ਫੀਲ ਕਰ ਰਹੇ ਹਾਂ, ਪਰਮਾਤਮਾ ਦੀ ਜੋ ਕੁਦਰਤੀ ਦੇਣ ਹੈ, ਪਰਮਾਤਮਾ ਜਿਸ ਚੀਜ਼ ਨੂੰ ਵਾਧਾ ਦਿੰਦਾ ਹੈ, ਉਹ ਚੀਜ਼ ਵੱਧਦੀ ਹੈ, ਫੁੱਲਦੀ ਹੈ। ਹੁਣ ਇਨਸਾਨ ਤੁਸੀਂ ਦੇਖ ਲਓ, ਕੋਈ ਜਿਵੇਂ ਕਟਿੰਗ ਕਰਾਉਂਦਾ ਹੈ, ਠੀਕ ਨਹੀਂ, ਬੰਦੇ ਦੇ ਵਾਲ ਦਾੜ੍ਹੀ ਦੇ ਜਾਂ ਸਿਰ ਦੇ ਚਿੱਟੇ ਹੋ ਜਾਂਦੇ ਨੇ, ਉਹ ਕੁਦਰਤ ਉਸਨੂੰ ਨਿਖਾਰ ਦਿੰਦੀ ਹੈ, ਲੇਕਿਨ ਬੰਦਾ ਕੁਦਰਤ ਦੇ ਨਾਲ ਛੇੜਛਾੜ ਕਰਦਾ ਹੈ। ਜੇ ਕੁਦਰਤ ਨਾਲ ਛੇੜਛਾੜ ਕੀਤੀ ਜਾਊਗੀ ਤਾਂ ਕੁਦਰਤ ਵੀ ਕੋਈ ਨਾ ਕੋਈ ਪ੍ਰਕੋਪ ਦਿਖਾਊਗੀ। ਅਸੀਂ ਤੁਹਾਨੂੰ ਆਪਣੇ ਇਸ ਪੇਜ ਦੇ ਉੱਤੇ ਵਧੀਆ ਤੋਂ ਵਧੀਆ ਕੋਈ ਨਾ ਕੋਈ ਚੰਗੀ ਵੀਡੀਓ ਜ਼ਰੂਰ ਦਿਖਾਉਂਦੇ ਹਾਂ, ਜੋ ਕਿ ਇੱਕ ਜਾਗਰੂਕਤਾ ਵਾਸਤੇ ਹੁੰਦੀ ਹੈ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਜਿਵੇਂ ਪਹਿਲਾਂ ਸੰਯੁਕਤ ਪਰਿਵਾਰ ਹੁੰਦੇ ਸੀ, ਜਿਵੇਂ ਅੱਜ ਕੱਲ੍ਹ ਹਰੇਕ ਬੰਦਾ ਬੜਾ ਸਟਰੈਸ ਦੇ ਵਿੱਚ ਰਹਿੰਦਾ ਹੈ, ਬੜੀ ਹੀ ਟੈਨਸ਼ਨ ਦੇ ਵਿੱਚ ਰਹਿੰਦਾ ਹੈ ਅਤੇ ਕੋਈ ਕਿਸੇ ਨਾਲ ਕੋਈ ਗੱਲ ਕਰਕੇ ਇੰਨਾ ਰਾਜ਼ੀ ਨਹੀਂ ਹੁੰਦਾ। ਪਿਆਰ ਮੁਹੱਬਤ ਬਿਲਕੁਲ ਹੀ ਬਦਲ ਗਿਆ ਹੈ। ਪਹਿਲਾਂ ਤੁਸੀਂ ਦੇਖੋ, ਜੇ ਇੱਕ ਬੰਦਾ ਸਵੇਰੇ ਫਰੈਸ਼ ਹੋਣ ਵੀ ਜਾਂਦਾ ਸੀ, ਉਹ ਵੀ ਕਿਲੋ ਕਿਲੋ, ਦੋ ਦੋ ਕਿਲੋਮੀਟਰ ਤੱਕ ਸੈਰ ਕਰਦਾ ਜਾਂਦਾ ਸੀ, ਜੋ ਸੈਰ ਦੀ ਸੈਰ ਹੋ ਜਾਂਦੀ ਸੀ ਅਤੇ ਫਰੈਸ਼ ਹੋਣ ਜਾਂਦਾ ਸੀ ਅਤੇ ਸੌ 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 ਸੁੱਖ ਦੁੱਖ ਜੋ ਉਸਨੂੰ ਰਾਸਤੇ ਵਿੱਚ ਬੰਦੇ ਮਿਲਦੇ ਸੀ, ਸਾਰੇ ਕਰਦੇ ਸਨ। ਪਰ ਅੱਜ ਕੱਲ੍ਹ ਮੋਬਾਇਲ ਔਰ ਜ਼ਿੰਦਗੀ ਦੇ ਵਿੱਚ ਬੰਦਾ ਇੰਨਾ ਬਿਜ਼ੀ ਹੋ ਗਿਆ ਹੈ ਕਿ ਉਹਦੇ ਕੋਲ ਅੱਜ ਕੱਲ੍ਹ ਆਪਣੇ ਲਈ ਵੀ ਟਾਈਮ ਹੈ ਨਹੀਂ। ਔਰ ਤੁਹਾਨੂੰ ਜਿਵੇਂ ਅਸੀਂ ਦਿਖਾਵਾਂਗੇ ਔਰ ਗੱਲਬਾਤ ਕਰਾਂਗੇ ਔਰ ਗੱਲਬਾਤ ਚੱਲਦੀ ਰਹੇਗੀ ਔਰ ਤੁਹਾਨੂੰ ਦਿਖਾਵਾਂਗੇ, ਕੁਦਰਤ ਦੇ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਕਿ ਜਿਵੇਂ ਅੱਜ ਕੱਲ੍ਹ ਦੁਨੀਆ ਦੇ ਵਿੱਚ ਲੋਕ ਦੇ ਵਿੱਚ ਪਿਆਰ ਬਹੁਤ ਘੱਟ ਗਿਆ ਹੈ, ਕੋਈ ਕਿਸੇ ਨੂੰ ਬੁਲਾ ਕੇ ਨਹੀਂ ਰਾਜੀ। ਔਰ ਤੁਹਾਨੂੰ ਜਿਵੇਂ ਅੱਜ ਕੱਲ੍ਹ ਹਰੇਕ ਬੰਦਾ ਆਪਣੇ ਫੋਨ ਦੇ ਵਿੱਚ ਬਿਜ਼ੀ ਹੈ। ਜੇ ਚਾਰ ਬਜ਼ੁਰਗ ਘਰੇ ਬੈਠੇ ਨੇ, ਆਪਣਾ ਫਰਜ਼ ਬਣਦਾ ਹੈ ਕਿ ਜੇ ਹਰੇਕ ਦੇ ਘਰੇ ਕੋਈ ਚਾਰ ਬਜ਼ੁਰਗ ਬੈਠੇ ਨੇ, ਜੇ ਤੁਹਾਡੇ ਕੋਈ ਘਰ ਦੇ ਵਿੱਚ ਤੁਸੀਂ ਜੁਆਇੰਟ ਫੈਮਿਲੀ 'ਚ ਵੀ ਰਹਿੰਦੇ ਹੋ, ਤੁਸੀਂ ਆਪਣੇ ਬੱਚਿਆਂ ਨੂੰ ਕੋਈ ਸਿੱਖਿਆ ਦੇਣੀ ਚਾਹੁੰਦੇ ਹੋ, ਅਤੇ ਜੇ ਤੁਸੀਂ ਆਪਣੇ ਬ ਬੱਚੇ ਤੁਸੀਂ ਆਪਣੇ ਪੇਰੈਂਟਸ ਦੀ ਇੱਜ਼ਤ ਕਰੋਗੇ ਤਾਂ ਤੁਹਾਡੇ ਬੱਚੇ ਵੀ ਤੁਹਾਡੀ ਇੱਜ਼ਤ ਕਰੂਗੇ। ਤੁਹਾਨੂੰ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਹੈ ਕਿ ਤੁਸੀਂ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ ਕਿ ਪੁੱਤਰ ਦੇਖੋ, ਇਹ ਮੇਰੇ ਮਾਤਾ ਪਿਤਾ ਨੇ, ਇਹਨਾਂ ਨੇ ਸਾਨੂੰ ਪਾਲਿਆ ਸੀ, ਸਾਨੂੰ ਇਹਨਾਂ ਨੇ ਐਡੇ ਵੱਡੇ ਕੀਤਾ ਹੈ ਅਤੇ ਅਸੀਂ ਵੀ ਤੁਹਾਨੂੰ ਉਸੇ ਤਰ੍ਹਾਂ ਪਿਆਰ ਕਰਦੇ ਹਾਂ। ਜੇ ਤੁਸੀਂ ਆਪਣੇ ਮਾਤਾ ਪਿਤਾ ਨੂੰ ਪਿਆਰ ਕਰੋਗੇ ਤਾਂ ਤੁਹਾਡੇ ਬੱਚੇ ਵੀ ਤੁਹਾਨੂੰ ਪਿਆਰ ਕਰੂਗੇ। ਔਰ ਸਾਡਾ ਮੇਨ ਵਿਸ਼ਾ ਤਾਂ ਕੋਈ ਹੋਰ ਸੀ, ਲੇਕਿਨ ਅੱਜ ਦਿਮਾਗ ਦੇ ਵਿੱਚ ਕਈ ਦਿਨ ਦੀ ਗੱਲ ਸ਼ੇਅਰ ਕਰਨ ਨੂੰ ਦਿਲ ਕਰਦਾ ਸੀ, ਪਰ ਕਈ ਵੇਲੇ ਦਿਮਾਗ 'ਚੋਂ ਗੱਲ ਨਿਕਲ ਗਈ ਸੀ। ਔਰ ਜੋ ਸਾਡੇ ਨਾਲ ਲਾਈਵ ਨੇ, ਉਹ ਵੀ ਸਾਡੇ ਸ਼ਾਇਦ ਵਿਚਾਰ ਦੇਖਣਗੇ ਵੀ ਅਸੀਂ ਜੋ ਇੱਕ ਚੰਗਾ ਵਿਸ਼ਾ ਲੈ ਕੇ ਆਈਦਾ ਹੈ, ਜੋ ਜਾਗਰੂਕਤਾ ਕਰਦਾ ਹੈ। ਔਰ ਕੁਦਰਤ ਦੇ ਵੀ ਤੁਹਾਨੂੰ ਨਜ਼ਾਰੇ ਦਿਖਾਵਾਂਗੇ। ਪਾਰਕ ਦੇ ਵਿੱਚ ਦੇਖੋ ਗੱਲਾਂ ਨੈਚੁਰਲੀ ਬੰਦੇ ਨੂੰ, ਦੇਖੋ ਕੁਦਰਤ ਦੇ ਨਾਲ ਕਿਵੇਂ ਇਸ ਪਬਲਿਕ ਔਰ ਸੁਸਾਇਟੀ ਨੇ ਦੁਨੀਆ ਦੇ ਵਿੱਚ ਦੇਖੋ ਕਿੰਨੀ ਸਫਾਈ ਦਾ ਧਿਆਨ ਰੱਖਿਆ ਹੋਇਆ ਇਹਦੇ ਵਿੱਚ। ਔਰ ਦੇਖੋ ਤੁਹਾਨੂੰ ਦਿਖਾਵਾਂਗੇ, ਟਾਇਲਸ ਲੱਗੇ ਹੋਈ ਆ ਪਾਰਕ 'ਚ, ਪੱਖੇ ਲੱਗੇ ਹੋਏ ਨੇ ਔਰ ਵਾਤਾਵਰਨ ਨੂੰ ਇੰਨਾ ਸੁੰਦਰ ਇਹਨਾਂ ਨੇ ਬਣਾਇਆ ਹੈ। ਇਹ ਇਨਸਾਨ ਦੇ ਹੱਥ ਵਿੱਚ ਹੀ ਹੁੰਦਾ ਹੈ ਕਿ ਕੁਦਰਤ ਨੂੰ ਕਿੱਦਾਂ ਸੰਭਾਲ ਕੇ ਰੱਖਣਾ। ਔਰ ਕੁਦਰਤ ਦੇਖੋ ਕਿੰਨੀ ਨੈਚੁਰਲ ਬਿਊਟੀ ਤੁਹਾਨੂੰ ਦਿਖਾ ਰਹੇ ਹਾਂ, ਕਿੰਨੀ ਸ਼ਾਂਤਮਈ। ਦੇਖੋ ਗੁਲਾਬ ਦੇ ਫੁੱਲ, ਇਹ ਵੀ ਆਪਸ ਵਿੱਚ ਗੱਲਾਂ ਕਰਦੇ ਨੇ। ਔਰ ਇੱਥੇ ਲਿਖਿਆ ਹੈ ਨੋ ਪਲੇ। ਔਰ ਜਿਵੇਂ ਕੁਦਰਤ ਨੂੰ ਇੱਕ ਚੰਗਾ ਦ੍ਰਿਸ਼ ਚੰਗਾ ਦਿਖਾਇਆ ਗਿਆ ਹੈ। ਔਰ ਤੁਹਾਡੇ ਨਾਲ ਗੱਲਬਾਤ ਕਰਾਂਗੇ, ਜੁੜੇ ਰਹੋ ਸਾਡੇ ਪੇਜ ਨਾਲ। ਓਕੇ, ਚਲੋ।
ਆ ਜਾ, ਉਹਨੂੰ ਪੁੱਛ ਯਾਰ, ਉਹਨੂੰ ਚਾਬੀ ਲੈਣ ਆ ਜਾ।